ਜਿਹੜਾ ਇਸ ਟਾਈਮ ਪੰਜਾਬ ਦੇ ਵਿੱਚ ਰੌਲਾ ਪਿਆ ਵੀ ਆਮ ਆਦਮੀ ਪਾਰਟੀ ਵਾਅਦਿਆਂ ਤੋਂ ਮੁੱਕਰ ਗਈ ਆ ਤੇ ਤੁਹਾਡਾ ਜਿਹੜਾ ਹਜ਼ਾਰ ਹਜ਼ਾਰ ਰੁਪਈਆ, ਉਹ ਤੁਹਾਡਾ ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਨਹੀਂ ਮਿਲੀ ਜਾਂਦਾ। ਹੁਣ ਜਿਹਨੇ ਹਜ਼ਾਰ ਹਜ਼ਾਰ ਰੁਪਈਆ ਲੈਣਾ, ਉਹ ਗੱਲਾਂ ਪਹਿਲਾਂ ਧਿਆਨ ਦੇ ਨਾਲ ਸੁਣ ਲਓ। ਜੇ ਤੁਹਾਡਾ ਹਜ਼ਾਰ ਹਜ਼ਾਰ ਰੁਪਈਆ ਬਹੁਤ ਜਲਦ ਮਿਲਣ ਵਾਲਾ ਤੇ ਉਹ ਤੁਹਾਨੂੰ ਦਿਨਾਂ 'ਚ ਹੀ ਮਿਲ ਜਾਣਾ। ਮਿਲਣਾ ਕਿਵੇਂ ਆ, ਪਹਿਲਾਂ ਇਹ ਸੁਣ ਲਓ ਜੇ। ਹੁਣ ਦੂਜੇ ਨੰਬਰ ਤੇ ਮੈਂ ਗੱਲ ਇਹ ਕਰਨੀ ਚਾਹੁੰਦਾ ਕਿ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਆ, ਇਹ ਲੋਕਾਂ ਨੂੰ ਕਹਿ ਦਿੰਦਾ ਵੀ ਮੈਨੂੰ ਵਿਰਾਸਤ ਦੇ ਵਿੱਚ ਕਰਜ਼ਾ ਚੜ੍ਹਿਆ ਮਿਲਿਆ ਪੰਜਾਬ ਤੇ, ਤੇ ਮੈਂ ਤਾਂ ਹੁਣ ਕਰਜ਼ਾ ਕਿਵੇਂ ਨਾ ਕਿਵੇਂ ਲਾਹੁਣਾ ਹੀ ਆ। ਪਰ ਅਸਲ ਗੱਲ ਇਹ ਆ ਵੀ ਚੜ੍ਹਦੇ ਸਾਲ ਹੀ ਇਹਨੇ ਦੋ ਹਜ਼ਾਰ ਚੌਵੀ ਦੇ ਵਿੱਚ ਕਹਿੰਦੇ ਪੱਚੀ ਸੌ ਕਰੋੜ ਰੁਪਏ ਦਾ ਕਰਜ਼ਾ ਚੱਕਿਆ। ਉਦੋਂ ਪਹਿਲਾਂ ਵੀ ਕਹਿੰਦੇ ਪੰਜਾਹ ਹਜ਼ਾਰ ਕਰੋੜ ਦਾ ਕਰਜ਼ਾ ਚੱਕਿਆ। ਤੇ ਉਹ ਜਿਹੜਾ ਕਰਜ਼ਾ ਨਾ ਤਾਂ ਭਗਵੰਤ ਮਾਨ ਸਿਆਂ ਤੂੰ ਲਾਹੁਣਾ ਤੇ ਨਾ ਹੀ ਜਿਹੜਾ ਕਹਿ ਲਾ ਤੇਰੇ ਨਾਲ ਦੇ ਕੇਜਰੀਵਾਲ ਨੇ ਲਾਹੁਣਾ ਤੇ ਰਾਘਵ ਚੱਢੇ ਨੇ ਤਾਂ ਲਾਹੁਣਾ ਹੀ ਕੀ ਆ, ਉਹ ਤਾਂ ਹੈ ਸਾਰੇ ਫਿਰ ਦਿੱਲੀ ਦੇ ਆ ਗਏ ਆ। ਤੇ ਜਿਹੜੇ ਆ ਆਪਣੇ ਬਾਨਵੇਂ ਐਮਐਲਏ ਬਣੇ ਆ ਤੁਹਾਡੇ, ਤੁਹਾਨੂੰ ਕੱਢ ਕੇ ਇਕਾਨਵੇਂ, ਇਹ ਵੀ ਆਪਦਾ ਆਪਦਾ ਵਿਚਾਰੇ ਘਰ ਮਸਾਂ ਚਲਾਈ ਜਾਂਦੇ ਆ ਤੇ ਇਹਨਾਂ ਨੇ ਪੰਜਾਬ ਤੋਂ ਕੀ ਲੈਣਾ ਤੇ ਪੰਜਾਬ ਦੇ ਕਰਜ਼ੇ ਤੋਂ ਕੀ ਲੈਣਾ। ਹੁਣ ਜਿਹੜੀ ਗੱਲ ਇਹ ਆ ਕਿ ਜੇਕਰ ਪੰਜਾਬ ਦਾ ਕਰਜ਼ਾ ਲਾਹੁਣਾ ਸੀ ਤਾਂ ਉਹ ਲਾਹੁਣਾ ਕਿਵੇਂ ਸੀਗਾ? ਉਹ ਲੈਣਾ ਸੀ ਬਿਜਲੀ ਡਿਪਾਰਟਮੈਂਟ ਚੋਂ। ਜੇ ਕਰਜ਼ਾ ਲੈਣਾ ਸੀ, ਉਹ ਲੈਣਾ ਸੀ ਸ਼ਰਾਬ ਮਾਫੀਆ ਚੋਂ। ਜਿਹੜਾ ਕਰਜ਼ਾ ਲੈਣਾ ਸੀ, ਉਹ ਕਰਜ਼ਾ ਲੈਣਾ ਸੀ ਰੇਤ ਮਾਫੀਆ ਚੋਂ। ਪਰ ਇਹਨਾਂ ਚੀਜ਼ਾਂ ਤੇ ਤਾਂ ਮੈਂ ਕਹਿੰਦਾ ਕਈ ਮਾਫੀਆ ਆਪ ਚੜ੍ਹੀਆਂ ਪਈਆਂ। ਜਿਹੜਾ ਕਰਜ਼ਾ ਪੰਜਾਬ ਤੇ, ਉਹ ਕੋਈ ਬਹੁਤੀ ਵੱਡੀ ਖੇਡ ਨਹੀਂ ਗੀ, ਉਹ ਦਿਨਾਂ ਦੀ ਖੇਡ ਆ, ਜਿਵੇਂ ਤੁਸੀਂ ਆ ਬਣਾਈ ਖੜ੍ਹੇ ਆ ਸਿਸਟਮ। ਪਹਿਲਾਂ ਮੈਂ ਗੱਲ ਇਹ ਕਰਾਂ ਕਿ ਜਿਹੜਾ ਬਿਜਲੀ ਡਿਪਾਰਟਮੈਂਟ ਤੁਸੀਂ ਜਮਾਂ ਘਾਟੇ 'ਚ ਪਾਈ ਜਾਂਦੇ ਆ, ਇੱਥੋਂ ਵੀ ਕਰਜ਼ਾ ਲੈਂਦਾ ਸੀ। ਉਹ ਕਰਜ਼ਾ ਕਿਵੇਂ ਲੈਂਦਾ ਸੀ? ਲਗਭਗ ਤਿੰਨ ਕਰੋੜ ਆਬਾਦੀ ਆ ਪੰਜਾਬ ਦੀ ਤੇ ਪੰਜਾਹ ਲੱਖ ਘਰ ਤਾਂ ਹੋਊਗਾ ਹੀ। ਪੰਜਾਹ ਲੱਖ ਘਰ ਨੂੰ ਜੇਕਰ ਤੁਸੀਂ ਪੰਜ ਪੰਜ ਸੌ ਰੁਪਈਆ ਵੀ ਬਿਜਲੀ ਬਿੱਲ ਲਾਓ ਮਹੀਨੇ ਦਾ, ਪੰਜ ਸੌ ਰੁਪਈਆ ਕੋਈ ਬਾਹਲਾ ਨਹੀਂਗਾ। ਜੇਕਰ ਪੰਜ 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 ਸੌ ਰੁਪਈਆ ਬਿਜਲੀ ਬਿੱਲ ਲਾਓ, ਲਗਭਗ ਢਾਈ ਸੌ ਕਰੋੜ ਰੁਪਈਆ ਮਹੀਨੇ ਦਾ ਬਣਦਾ ਤੇ ਜਿਹੜਾ ਕਹਿ ਲਓ ਸਾਲ ਦਾ ਬਣਿਆ ਤਿੰਨ ਹਜ਼ਾਰ ਕਰੋੜ ਰੁਪਈਆ, ਜਿਹੜਾ ਪੰਜਾਬ ਦੇ ਲੋਕ ਬਿਜਲੀ ਦਾ ਭਰ ਸਕਦੇ ਆ। ਪਰ ਜਿਵੇਂ ਕਹਿ ਲਓ ਪੰਜਾਬ ਦੇ ਲੋਕ ਵੀ ਕਰਜ਼ੇ ਵੱਲ ਵੇਂਹਦੇ ਨਹੀਂਗੇ, ਭਾਵੇਂ ਭਰਨਾ ਇਹਨਾਂ ਨੇ ਹੀ ਆ, ਕਿਉਂਕਿ ਇਹਨਾਂ ਵਿਚਾਰਿਆਂ ਨੂੰ ਪਤਾ ਨਹੀਂਗਾ ਵੀ ਕਰਜ਼ਾ ਅਸੀਂ ਕਿਵੇਂ ਭਰਨਾ, ਕਿਵੇਂ ਨਹੀਂ ਭਰਨਾ। ਨਹੀਂ ਇਹ ਤੁਹਾਡੀਆਂ ਗੱਲਾਂ ਦੇ ਵਿੱਚ ਨਾ ਆਉਣ। ਹੁਣ ਜਿਹੜਾ ਤਿੰਨ ਹਜ਼ਾਰ ਕਰੋੜ ਰੁਪਈਆ ਸਾਲ ਦਾ ਬਣਦਾ, ਇਹ ਬਿਜਲੀ ਡਿਪਾਰਟਮੈਂਟ ਦਾ ਕਰਜ਼ਾ ਲਾਹ ਸਕਦਾ। ਤੇ ਜਿਹੜਾ ਕਹਿ ਲਓ ਤਿੰਨ ਹਜ਼ਾਰ ਕਰੋੜ ਰੁਪਈਏ ਦੇ ਵਿੱਚ ਜਿਹੜਾ ਕਹਿ ਲਓ ਇਸ ਟਾਈਮ ਕਈ ਬਿਜਲੀ ਘਰ ਇਹੋ ਜਿਹੇ ਆ ਜਿਹੜੇ ਨਰਕਾਂ ਤੋਂ ਵੱਧ ਬਣੇ ਪਏ ਆ। ਜੇਕਰ ਮੈਂ ਵਿਖਾ ਦੇਵਾਂ, ਆ ਸਾਡਾ ਅਰਨੀ ਵਾਲਾ ਸ਼ੇਖ ਸੁਭਾਨ ਵਾਲਾ, ਇਹਨਾਂ ਦੇ ਕਈ ਇਹੋ ਜਿਹੇ ਕਮਰੇ ਆ ਜਿਹੜੇ ਡਿੱਗਣ ਵਾਲੇ ਹੋਏ ਪਏ ਆ। ਤੇ ਹੁਣ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਬਿਜਲੀ ਡਿਪਾਰਟਮੈਂਟ ਵੀ ਸੁਧਰ ਸਕਦਾ ਤੇ ਨਾਲ ਜਿਹੜਾ ਕਹਿ ਲਓ ਸਾਡੇ ਨੌਜਵਾਨ ਨੌਕਰੀ ਵੀ ਲੱਗ ਸਕਦੇ ਆ। ਤੇ ਜਿਹੜਾ ਕਹੋ ਕਿ ਉਹ ਜੇਈ, ਐਸਡੀਓ, ਐਸਐਸਏ, ਐਸਐਸਓ ਵੀ ਲੱਗ ਸਕਦੇ ਆ। ਕਈ ਜਿਹੜੀਆਂ ਪੋਸਟਾਂ ਉਹ ਖਾਲੀ ਪਈਆਂ ਕਹਿ ਲਓ ਜਾਂ ਕਹਿ ਲਓ ਇਸ ਟਾਈਮ ਤਾਂ ਲੱਗ ਹੀ ਨਹੀਂ ਰਹੇ। ਜਿਹੜੇ ਦਿਨੇ ਡਿਊਟੀ ਕਰਦੇ ਆ, ਉਹੀ ਰਾਤ ਨੂੰ ਡਿਊਟੀ ਕਰਦੇ ਆ, ਤੇ ਜਿਹੜਾ ਵਿਚਾਰਾ ਦਿਨੇ ਡਿਊਟੀ ਕਰਦਾ, ਉਸੇ ਨੂੰ ਅਗਲਾ ਇੱਕ ਵਜੇ ਰਾਤ ਨੂੰ ਫੋਨ ਮਾਰਦਾ। ਕੋਈ ਮਾਰੇ ਜਾਂ ਨਾ ਮਾਰੇ, ਮੈਂ ਇੱਕ ਵਜੇ ਜ਼ਰੂਰ ਕਈ ਵਾਰੀ ਫੋਨ ਕੀਤਾ ਜਿਹੜਾ ਜਈ ਲੱਗਦਾ ਸਾਡੇ ਪਿੰਡ ਨੂੰ। ਹੁਣ ਇਹ ਗੱਲ ਆ ਗਈ ਬਿਜਲੀ ਮਹਿਕਮੇ ਦੀ, ਇੱਥੋਂ ਵੀ ਕਰਜ਼ਾ ਲੈ ਸਕਦਾ ਸੀ। ਹੁਣ ਸ਼ਰਾਬ, ਮੈਂ ਜੇਕਰ ਸ਼ਰਾਬ ਦੀ ਗੱਲ ਕਰੀਏ ਤਾਂ ਸ਼ਰਾਬ ਆ ਜਿਹੜੀ ਉਹ ਬੋਤਲ ਤੇ ਇੱਕ ਸੌ ਸਤਾਹਠ ਰੁਪਏ ਲਿਖਿਆ, ਲੋਕਾਂ ਤੋਂ ਵਸੂਲ ਕੀਤੇ ਜਾਂਦੇ ਆ ਢਾਈ ਸੌ ਰੁਪਈਆ। ਜਿਹੜਾ ਕਹਿ ਲਓ ਸੌ ਰੁਪਏ ਦੀ ਇੱਕ ਵਿਅਕਤੀ ਦੇ ਨਾਲ ਲੁੱਟ ਹੋ ਰਹੀ ਆ ਦਿਨ ਦੇ ਵਿੱਚ, ਦਿਨ ਦਿਹਾੜੇ ਇੱਕ ਦਿਨ ਦੀ ਲੁੱਟ ਹੋ ਰਹੀ ਹੈ ਇੱਕ ਵਿਅਕਤੀ ਤੋਂ ਸੌ ਰੁਪਏ ਦੀ। ਤੇ ਜੇਕਰ ਇਹੀ ਸ਼ਰਾਬ ਦੀ ਬੋਤਲ ਆ ਜਿਹੜੀ ਤੁਸੀਂ ਡੇਢ ਸੌ ਦੀ ਆ ਜਿਹੜੀ ਬੋਤਲ ਉਹ ਢਾਈ ਸੌ ਦੀ ਵੇਚਦੇ ਆ, ਤਾਂ ਜੇਕਰ ਇੱਕ ਕਰੋੜ ਬੰਦਾ ਵੀ ਸ਼ਰਾਬ ਪੀਂਦਾ ਤਾਂ ਲਗਭਗ ਜੇਕਰ ਇੱਕ ਇੱਕ ਰੁਪਈਏ ਦੀ ਲੁੱਟ ਹੋਵੇ ਤਾਂ ਇੱਕ ਕਰੋੜ ਹੋ ਗਿਆ। ਪਰ ਸਿੱਧੀ ਇੱਥੇ ਸੌ ਕਰੋੜ ਰੁਪਈਏ ਦੀ ਲੁੱਟ ਬਣਦੀ ਆ ਸ਼ਰਾਬ ਦੇ ਵਿੱਚੋਂ, ਜਿਹੜਾ ਇੱਕ ਦਿਨ ਦਾ ਸੌ ਕਰੋੜ, ਦਸਾਂ ਦਿਨਾਂ ਦਾ ਹਜ਼ਾਰ ਕਰੋੜ ਤੇ ਮਹੀਨੇ ਦਾ ਤਿੰਨ ਹਜ਼ਾਰ ਕਰੋੜ, ਸਾਲ ਦਾ ਤੀਹ, ਦਸਾਂ ਮਹੀਨਿਆਂ ਦਾ ਤੀਹ ਹਜ਼ਾਰ ਕਰੋੜ ਤੇ ਬਾਰਾਂ ਮਹੀਨਿਆਂ ਦਾ ਛੱਤੀ ਹਜ਼ਾਰ ਕਰੋੜ ਰੁਪਈਆ ਜਿਹੜਾ ਲੋਕਾਂ ਤੋਂ ਅਨਲੀਗਲ ਵਸੂਲਿਆ ਜਾ ਰਿਹਾ। ਨਾ ਤਾਂ ਉਹ ਪੰਜਾਬ ਨੂੰ ਪਤਾ ਕਿੱਥੇ ਜਾ ਰਿਹਾ, ਨਾ ਪੰਜਾਬ ਦੇ ਲੋਕਾਂ ਨੂੰ ਪਤਾ ਔਰ ਨਾ ਹੀ ਪੀਣ ਵਾਲਿਆਂ ਨੂੰ ਪਤਾ ਵੀ ਉਹ ਕਿੱਥੇ ਜਾ ਰਿਹਾ। ਇਸ ਕਰਕੇ ਸਾਨੂੰ ਇਹ ਦੱਸੋ ਵੀ ਜਿਹੜਾ ਛੱਤੀ ਹਜ਼ਾਰ ਕਰੋੜ ਰੁਪਈਆ ਜਿਹੜਾ ਸ਼ਰਾਬ ਦੇ ਵਿੱਚੋਂ ਅਨਲੀਗਲ ਤੌਰ ਤੇ ਵਸੂਲਿਆ ਜਾਂਦਾ, ਮੈਨੂੰ ਬਾਹਰਲੇ ਏਰੀਆ ਦਾ ਤਾਂ ਪਤਾ ਨਹੀਂ, ਪਰ ਮੇਰੇ ਏਰੀਆ ਦੇ ਵਿੱਚ ਐਂ ਹੋ ਰਿਹਾ, ਸਾਰੇ ਪੰਜਾਬ 'ਚ ਹੀ ਆ ਕਿ ਕੀ ਇਹ ਜਿਹੜਾ ਸਾਲ ਦਾ ਛੱਤੀ ਹਜ਼ਾਰ ਕਰੋੜ ਰੁਪਈਆ ਕੀ ਇਹ ਕਰਜ਼ਾ ਨਹੀਂ ਲਾਹ ਸਕਦਾ ਪੰਜਾਬ ਦਾ? ਕਿੰਨੇ ਮਹੀਨਿਆਂ 'ਚ ਕਰਜ਼ਾ ਲਹਿੰਦਾ ਜਿਹੜਾ ਇਹ ਛੱਤੀ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਇੱਕ ਸਾਲ ਦਾ ਬਣਦਾ? ਤੁਸੀਂ ਤੀਹ ਲਾ ਲਓ, ਤੀਹ ਤੇ ਤੀਹ ਸੱਠ, ਸੱਠ ਤੇ ਸੱਠ ਇੱਕ ਸੌ ਵੀਹ, ਇੱਕ ਸੌ ਵੀਹ ਤੇ ਤੀਹ ਡੇਢ ਸੌ, ਜਿਹੜਾ ਕਹਿ ਲਓ ਆ ਕਿੰਨਾ ਪੈਸਾ ਬਣ ਗਿਆ, ਤੀਹ ਹਜ਼ਾਰ ਕਰੋੜ, ਸੱਠ ਹਜ਼ਾਰ ਕਰੋੜ ਤੇ ਸੱਠ ਤੇ ਕਿੱਥੇ ਦੀ ਗੱਲ ਗਈ ਤੁਸੀਂ ਆਪ ਨੋਟ ਕਰੋ। ਕਰੋੜਾਂ ਰੁਪਈਆ ਪੰਜਾਂ ਸਾਲਾਂ 'ਚ ਤੁਸੀਂ ਆ ਸ਼ਰਾਬ 'ਚੋਂ ਕਰਜ਼ਾ ਲਾਹ ਸਕਦੇ ਸੀ, ਪਰ ਨਹੀਂ। ਤੁਸੀਂ ਕਰਜ਼ਾ ਕਿਵੇਂ ਲਾਹ ਦੋਗੇ? ਤੁਸੀਂ ਤਾਂ ਆਪ ਚੜ੍ਹਾਈ ਜਾਂਦੇ ਆ। ਜਿਹੜਾ ਕਹੋ ਹੁਣ ਕੇਜਰੀਵਾਲ ਆਉਂਦਾ, ਕਦੇ ਐਤਵਾਰ ਨੂੰ ਆ ਗਿਆ, ਕਦੇ ਕੁਛ ਆ ਗਿਆ। ਸਾਡੇ ਇੱਥੇ ਡੇਲੀ ਪੰਜਾਬ 'ਚੋਂ ਨੌਜਵਾਨ ਜਾਂਦੇ ਆ, ਡੇਲੀ ਕੋਈ ਨਾ ਕੋਈ ਆਉਂਦਾ, ਜਿਹੜਾ ਕਹਿ ਲਓ ਮਤਲਬ ਦੁਨੀਆ ਤੇ ਆਉਂਦਾ, ਪਰ ਨੌਜਵਾਨ ਸਾਡੇ ਚਿੱਟੇ 'ਚ ਜਾਈ ਜਾਂਦੇ ਆ। ਉਹਨਾਂ ਦਾ ਅਸੀਂ ਕੋਈ ਸੋਗ ਨਹੀਂ ਮਨਾ ਰਹੇ, ਕੋਈ ਚਿੱਟੇ ਨੂੰ ਰੋਕਥਾਮ ਨਹੀਂ ਲੱਗ ਰਹੀ। ਤੇ ਕੇਜਰੀਵਾਲ ਜਦੋਂ ਆਉਂਦਾ ਇਹਦੇ ਵਾਸਤੇ ਬੱਸਾਂ ਲੱਗ ਜਾਂਦੀਆਂ। ਜਦੋਂ ਰੈਲੀ ਹੁੰਦੀ ਆ, ਆ ਦੋ ਦੋ ਬਾਈ ਬਾਈ ਸੌ ਬੱਸ ਤਾਂ ਜਾ ਵੜਦੀ ਆ ਤੁਹਾਡੀ ਮੋੜ ਰੈਲੀਆਂ ਦੇ ਵਿੱਚ, ਪਰ ਐਂਬੂਲੈਂਸਾਂ ਸਹੀ ਟਾਈਮ ਤੇ ਨਹੀਂ ਆਉਂਦੀਆਂ। ਜਦੋਂ ਕਿਸੇ ਨੂੰ ਫੋਨ ਲਾਈਦਾ, ਭਾਈ ਇੱਥੇ ਆ ਜਾਓ, ਇੱਥੇ ਆ ਜਾਓ। ਇਹ ਕੇਜਰੀਵਾਲ ਵਾਸਤੇ ਆਪਾਂ ਪੰਜਾਹ ਪੰਜਾਹ ਕਰੋੜ ਰੁਪਈਆ, ਜਿਹੜਾ ਪੰਜਾਹ ਪੰਜਾਹ ਕਰੋੜ ਰੁਪਈਆ, ਪੰਜਾਹ ਪਚਵੰਜਾ ਕਰੋੜ ਰੁਪਈਆ ਆਹ ਰੈਲੀ ਤੇ ਖਰਚਾ ਕਰਦੇ ਆ। ਕੀ ਗੱਲ ਬਈ, ਦੋ ਤਿੰਨ ਚਾਰ ਪੰਜ ਘੰਟਿਆਂ ਦੇ ਵਿੱਚ ਵਿੱਚ ਪੰਜਾਹ ਪਚਵੰਜਾ ਕਰੋੜ ਰੁਪਈਆ ਖਰਚ ਹੋਣਾ, ਉਹ ਫਿਰ ਇਹ ਲਾ ਲਓ ਵੀ ਇੱਕ ਉਹ ਕਹਾਵਤ ਸੀ ਨਾ ਵੀ ਅੱਗਾ ਦੌੜ ਤੇ ਪਿੱਛਾ ਚੌੜ, ਪਿੱਛੋਂ ਤਾਂ ਆਪਾਂ ਕੋਈ ਸਵਾਰਦੇ ਨਹੀਂਗੇ ਤੇ ਅੱਗਾ ਦੌੜ ਹੀ ਕਰੀ ਜਾਂਦੇ, ਭੱਜੀ ਚੱਲੋ ਭੱਜੀ ਚੱਲੋ। ਇਹਦੇ ਨਾਲ ਤਾਂ ਕਰਜ਼ੇ ਲਹਿਣੇ ਨਹੀਂਗੇ। ਨਾਲੇ ਚਾਦਰ ਵੇਖ ਕੇ ਪੈਰ ਪਸਾਰੀ ਦੇ ਆ। ਪਤਾ ਹੁਣ ਤਾਂ ਭਰਾਵੋ ਚਾਦਰ ਵੀ ਨਹੀਂ ਰਹਿ ਗਈ, ਅੱਗੇ ਤਾਂ ਸੀਗੀ ਕੋਈ ਮਾੜੀ ਮੋਟੀ ਚਾਦਰ, ਪਰ ਚਾਦਰ ਕਹਿੰਦੇ ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਆ। ਤੇ ਜਿਹੜਾ ਹਾਲ ਇਹ ਆ ਕਿ ਮੇਰੇ ਹਿਸਾਬ ਨਾਲ ਚਾਦਰ ਤਾਂ ਬਚਣੀ ਨਹੀਂ, ਲੀਰ ਹੀ ਛੱਡਣੀ ਇਹਨਾਂ ਨੇ ਚਾਦਰ ਦੀ ਥਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ। ਤਾਂ ਜਿਹੜਾ ਕਰਜ਼ਾ ਉਹ ਤੁਸੀਂ ਲਾਹੁਣਾ ਸੀ, ਤੁਸੀਂ ਚੜ੍ਹਾਈ ਜਾਂਦੇ ਆ। ਵਿਰੋਧੀ ਧਿਰਾਂ ਦੱਸਦੀਆਂ ਇੱਕ ਸੌ ਦਸ ਗੱਡੀਆਂ ਤੁਹਾਡੇ ਨਾਲ ਆ। ਖੜ ਜਾ ਬੀਬੀ ਖੜ ਜਾ, ਹਜ਼ਾਰ ਰੁਪਈਆ ਤੈਨੂੰ ਦੱਸਦਾ ਤੇਰਾ ਕਦੋਂ ਆਉਣਾ, ਮੈਨੂੰ ਪਤਾ ਉਹ ਨਾਲ ਦਾ ਜਿਹੜਾ ਉਹ ਕਹਿੰਦਾ ਕਿੱਥੇ ਹਜ਼ਾਰ ਦਿੰਨੇ ਹਜ਼ਾਰ ਰੁਪਈਆ, ਬਸ ਐ ਚੁਟਕੀ ਦੇ ਵਿੱਚ ਆ ਜਾਣਾ, ਟੈਨਸ਼ਨ ਨਾ ਲੈ। ਇੱਕ ਨੋਟ ਕਰ ਗੱਲ ਵੀ ਜਿਹੜਾ ਤੂੰ ਸਾਡੇ ਨਾਲ ਇੱਕ ਸੌ ਦਸ ਗੱਡੀਆਂ ਰੱਖਦੇ ਆ ਨਾਲ, ਚਾਰ ਲੱਖ ਚਾਲੀ ਹਜ਼ਾਰ ਰੁਪਈਏ ਦਾ ਜਿਹੜਾ ਕਹਿ ਲਓ ਤੇਲ ਹੀ ਬਣਦਾ ਤੁਹਾਡਾ ਡੇਲੀ ਦਾ। ਇੱਕ ਗੱਡੀ ਵੀ ਚਾਰ ਹਜ਼ਾਰ ਦਾ ਤੇਲ ਪੀਵੇ। ਹੁਣ ਗੱਡੀਆਂ ਤੁਹਾਡੇ ਕੋਲ ਕਿਹੜਾ ਮਰੂਤੀ ਸਿਲੰਡਰ ਵਾਲੀਆਂ ਅੱਠ ਸੌ ਲੱਗੀਆਂ ਵੀ, ਚਲੋ ਵੀ ਲਾ ਸਿਲੰਡਰ ਪੀਏ ਸਿਲੰਡਰ ਲਾ, ਸਿਲੰਡਰ ਵਾਲੀ ਤਾਂ ਹੈ ਨਹੀਂ ਗੀ, ਬੁੱਕਾਂ ਵਾਲੀ ਆ, ਡੀਜ਼ਲ ਪੈਟਰੋਲ ਵਾਲੀ। ਹੁਣ ਕਦੇ ਇੰਡੈਵਰ ਗੱਡੀਆਂ, ਕਦੇ ਫੋਰਚੂਨਰਾਂ, ਸਕੋਰਪੀਓ, ਉਰਾਂ ਪੁਰਾਂ। ਜੇਕਰ ਇੱਕ ਗੱਡੀ ਵੀ ਚਾਰ ਹਜ਼ਾਰ ਦਾ ਤੇਲ ਪੀਂਦੀ, ਭਗਵੰਤ ਮਾਨ ਜੀ ਕਰਜ਼ੇ ਐ ਨਹੀਂ ਲੈਂਦੇ ਜਿਵੇਂ ਤੁਸੀਂ ਲਾਹੀ ਜਾਂਦੇ ਆ। ਦਸਾਂ ਗੱਡੀਆਂ ਦਾ ਚਾਲੀ, ਸੌ ਦਾ ਚਾਰ ਤੇ ਇੱਕ ਸੌ ਦਸਾਂ ਦਾ ਚਾਰ ਲੱਖ ਚਾਲੀ ਹਜ਼ਾਰ। ਇਹ ਡੇਲੀ ਦਾ ਤੁਹਾਡੇ ਤੇਲ ਖਰਚਾ ਹੀ ਬਣਦਾ ਲਗਭਗ, ਜੇ ਤੁਸੀਂ ਇੱਕ ਦਿਨ ਦੇ ਵਿੱਚ ਵੀ ਚਾਰ ਹਜ਼ਾਰ ਦਾ ਤੇਲ ਬਲਵਾਓ, ਪੀਂਦੀਆਂ ਹੀ ਹੋਣਗੀਆਂ ਇੰਨਾ ਤਾਂ। ਹੁਣ ਇਹ ਗੱਡੀਆਂ ਜਿਹੜਾ ਤੇਲ ਪੀਂਦੀਆਂ, ਤੁਸੀਂ ਤੀਹ ਗੱਡੀਆਂ ਰੱਖ ਲਓ ਨਾਲ, ਪੰਜਾਹ ਰੱਖੋਗੇ ਤਾਂ ਵੀ ਜਿਹੜਾ ਕਹਿ ਲਓ ਦੋ ਲੱਖ ਦਸ ਹਜ਼ਾਰ ਬਚਦਾ ਆ, ਦੋ ਲੱਖ ਵੀਹ ਹਜ਼ਾਰ ਰੁਪਈਆ ਬਚਦਾ ਜੇਕਰ ਪੰਜਾਹ ਗੱਡੀਆਂ ਨਾ ਰੱਖੋਗੇ। ਉਹਦੀ ਭਲਾ ਡੇਲੀ ਦਾ ਤੁਸੀਂ ਖਜ਼ਾਨੇ 'ਚ ਪਾਈ ਜਾਓ, ਕਿੰਨਾ ਭਲਾ ਹੁੰਦਾ। ਪਰ ਨਹੀਂ, ਹੁਣ ਜਿਹੜਾ ਪੈਸ ਕਰਜ਼ਾ ਚੜ੍ਹੀ ਜਾਂਦਾ ਪਰ ਕਰਜ਼ਾ ਲੱਥ ਨਹੀਂ ਰਿਹਾ। ਇੱਕ ਪਾਸੇ ਜਦੋਂ ਕੋਈ ਲੋਕਾਂ ਦੇ ਧਰਨੇ ਚੁਕਾਉਣੇ ਆ, ਉਹ ਪੁਲਿਸ ਵੀ ਚੁਕਾ ਦਿੰਦੀ ਆ, ਸਾਰਾ ਕੁਝ ਚੁਕਾਉਂਦੇ ਕਿਉਂਕਿ ਹੁਕਮ ਤੁਹਾਡੇ ਆ। ਜਦੋਂ ਜੀਰੇ ਵਰਗੀਆਂ ਫੈਕਟਰੀਆਂ ਦਾ ਨਾਂ ਆਉਂਦਾ, ਉੱਥੇ ਤੁਹਾਡੀ ਜੀਭ ਬੰਦ ਹੋ ਜਾਂਦੀ ਆ, ਉੱਥੇ ਜੀਭ ਤਾਲਗੇ ਨਾਲ ਲੱਗਦੀ ਆ, ਕਾਂ ਕੂ ਡਿੱਗ ਪੈਂਦਾ ਬੋਲਣ ਵਾਲੀ। ਜੇ ਕਾਂ ਕੂ ਡਿੱਗਦਾ ਭਾਈ, ਕੋਈ ਮਾੜੀ ਚੁੰਡੀ ਜਿਹੀ ਆਉਂਦੀ ਹੁੰਦੀ ਆ ਤੇ ਲੈ ਕੇ ਨਿੰਮ ਦੀ ਟਾਹਣੀਆਂ ਜਿਹੀਆਂ ਵਲੇਟ ਕੇ ਤੇ ਐਂ ਕਰਕੇ ਚੱਕ ਲਓ। ਪਹਿਲਾਂ ਤੁਸੀਂ ਬਹੁਤ ਬੋਲਦੇ ਸੀਗੇ, ਦੋ ਹਜ਼ਾਰ ਇੱਕੀ ਚ ਬੋਲ ਬੋਲ ਕੇ ਤੁਹਾਡਾ ਕਾਂ ਡਿੱਗ ਪਿਆ। ਬੀਬਾ ਅਨਮੋਲ ਗਗਨ ਮਾਨ ਦਾ ਵੀ ਜਿਹੜਾ ਸੰਘ ਵਾਲਾ ਉਹ ਕਾਂ ਡਿੱਗ ਪਿਆ, ਮੈਨੂੰ ਲੱਗਦਾ ਤਾਂ ਹੀ ਬੋਲਦੇ ਨਹੀਂਗੇ। ਹੁਣ ਆਪਦਾ ਜਿਹੜਾ ਕਾਂ ਕੋਈ ਦਵਾਈ ਬੂਟੀ ਲਾਓ ਤੇ ਕਾਂ ਸੈੱਟ ਕਰਾਓ। ਇਹ ਕਰਜ਼ਾ ਦਿਨੋਂ ਦਿਨ ਪੰਜਾਬ ਤੇ ਚੜ੍ਹੀ ਜਾਂਦਾ, ਲੱਥ ਨਹੀਂ ਰਿਹਾ। ਜਿਹੜਾ ਕਹੋ ਹੁਣ ਇਹ ਕਰਜ਼ੇ ਤੁਸੀਂ ਲਾਹੁਣੇ ਸੀਗੇ, ਤੇ ਕਰਜ਼ਾ ਜੇਕਰ ਹੁਣ ਲੋਕ ਕਹਿੰਦੇ ਨੇ ਵੀ ਕਰਜ਼ਾ ਪਹਿਲਾਂ ਹਜ਼ਾਰ ਰੁਪਈਆ ਨਾ ਨਾ ਸੋਚ, ਗੱਲ ਤਾਂ ਸੁਣ ਲੈ ਪੂਰੀ, ਹਜ਼ਾਰ ਰੁਪਈਆ ਦੱਸਦਾ ਤੈਨੂੰ ਮੈਂ। ਹੁਣ ਜਿਹੜਾ ਕਰਜ਼ਾ ਚੜ੍ਹ ਰਿਹਾ, ਕਰਜ਼ਾ ਉਹ ਲੋਕਾਂ ਨੇ ਕਿਵੇਂ ਲਾਹੁਣਾ? ਕਿਸੇ ਟਾਈਮ ਤੇ ਦੁੱਧ ਹੁੰਦਾ ਸੀ ਵੀਹ ਰੁਪਈਏ ਕਿਲੋ, ਦਸ ਰੁਪਈਏ, ਪੰਦਰਾਂ ਰੁਪਈਏ ਕਿਲੋ ਦੁੱਧ ਮੇਰਾ ਆਪਦਾ ਲਿਆ ਹੋਇਆ, ਚਾਲੀ ਰੁਪਈਏ ਦੁੱਧ ਵੀ ਮੈਂ ਖਰੀਦਿਆ ਹੋਇਆ। ਇਸ ਟਾਈਮ ਜਿਹੜਾ ਦੁੱਧ ਆ ਉਹ ਸੱਠ ਪੈਂਹਠ ਰੁਪਈਏ ਕਿਲੋ ਹੋਇਆ ਪਿਆ ਦੁੱਧ। ਪਿਓਰ ਮੱਝ ਦਾ ਨਹੀਂ ਮਿਲਦਾ, ਨਾਲੇ ਮਿਲਾਵਟ ਵਾਲਾ ਮਿਲਦਾ ਦੁੱਧ, ਵੀ ਗਾਵਾਂ ਦਾ ਤੇ ਮੱਝਾਂ ਦਾ ਮਿਕਸ ਕਰਕੇ ਦੁੱਧ ਮਿਲਦਾ। ਹੁਣ ਜਿਹੜਾ ਦੁੱਧ ਆ ਉਹ ਸੱਠ ਰੁਪਏ ਹੋ ਗਿਆ। ਉਹ ਟੈਕਸ ਹੀ ਜਾ ਰਿਹਾ ਸਾਡੇ ਕੋਲ, ਤਾਂ ਰੇਟ ਵਧੀ ਜਾਂਦੇ ਆ। ਜਿਹੜੀ ਕਦੇ ਖੰਡ ਵੀਹ ਰੁਪਏ ਕਿਲੋ ਹੁੰਦੀ ਸੀ, ਉਹ ਖੰਡ ਆ ਜਿਹੜੀ ਉਹ ਅੱਜ ਕੱਲ੍ਹ ਸਾਨੂੰ ਚਾਲੀ ਰੁਪਏ, ਤੇ ਭਗਵੰਤ ਮਾਨ ਦੇ ਬੈਨਰ ਬੂਨਰ ਲੱਗੇ ਤਗੜੇ, ਅੱਜ ਉਹ ਬੈਨਰ ਲੱਗਣ ਦੇ ਕਾਰਨ ਸਾਨੂੰ ਜਿਹੜੀ ਖੰਡ ਆ ਉਹ ਸਾਨੂੰ ਅੱਜ ਚੁਤਾਲੀ ਰੁਪਏ ਮਿਲਦੀ ਆ। ਚਾਰ ਰੁਪਈਆ ਸਾਲ 'ਚ ਆ ਛੇ ਮਹੀਨਿਆਂ 'ਚ ਰੇਟ ਵੱਧ ਗਿਆ, ਕਿਉਂਕਿ ਇਹਨੇ ਕਰਜ਼ੇ ਇੰਨੇ ਚੱਕ ਲਏ ਆ ਤੇ ਉਹ ਸਾਨੂੰ ਭਰਨੇ ਪੈਣੇ ਆ। ਹੁਣ ਕਰਜ਼ੇ ਚੱਕ ਕੇ ਕਰਜ਼ੇ ਨਹੀਂ ਕਦੇ ਭਰੇ ਜਾਂਦੇ। ਭਗਵੰਤ ਮਾਨ ਜੀ, ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸ ਦੇਵਾਂ, ਜਦੋਂ ਕਰਜ਼ਾ ਚੜ੍ਹਦਾ ਬੰਦੇ ਤੇ, ਇਸ ਟਾਈਮ ਮੈਂ ਖੁਦ ਜਿਹੜਾ ਕਹਿ ਲਓ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦਾ ਕਰਜ਼ਾਈ ਆ, ਤੇ ਮੈਂ ਆਪਦੀਆਂ ਮੁੱਠੀਆਂ ਬੰਦ ਕਰ ਲਈਆਂ। ਕੋਈ ਨਾ ਕੋਈ ਜਿਵੇਂ ਮੁਸੀਬਤਾਂ ਪਈ ਜਾਂਦੀਆਂ, ਤੁਹਾਡੀ ਸਰਕਾਰ ਚੱਲਦੀ ਅਕਸਰ ਕੋਈ ਨਾ ਕੋਈ ਤਾਂ ਮੁਸੀਬਤਾਂ ਪਾਉਂਦੇ ਆ ਤੁਸੀਂ। ਤਾਂ ਜਿਹੜਾ ਕਹਿ ਲਓ ਮੈਂ ਮੁੱਠੀਆਂ ਬੰਦ ਕਰ ਲਈਆਂ, ਜਿੱਥੇ ਅਗਲਾ ਦਸ ਖਾਂਦਾ ਉੱਥੇ ਪੰਜ ਖਾਂਦਾ, ਜਿੱਥੇ ਪੰਜ ਖਾਂਦਾ ਉੱਥੇ ਢਾਈ ਕਰ ਦਿੰਦਾ। ਸਾਡੇ ਤੇ ਤਿੰਨ ਲੱਖ ਕਰੋੜ ਦਾ ਕਰਜ਼ਾ ਸੀ। ਤੁਸੀਂ ਜਿੱਥੇ ਦੋ ਖਾਂ, ਜਿੱਥੇ ਤੁਸੀਂ ਸਾਈਕਲ ਤੇ ਸਾਰਦੇ ਸੀ, ਜਿੱਥੇ ਇੱਕ ਗੱਡੀ ਨਾਲ ਸਾਰਦੇ ਸੀ, ਉੱਥੇ ਇੱਕ ਸੌ ਦਸ ਹੋ ਗਈਆਂ। ਅੱਜ ਕੱਲ੍ਹ ਮਹਾਰਾਜਾ ਸਤੌਜ ਸਤੌਜ ਹੋ ਰਹੀ, ਉਹ ਕਾਹਦੇ ਵਾਸਤੇ? ਮੈਂ ਪੰਜਾਬ ਦੇ ਲੋਕਾਂ ਨੂੰ ਕਹਿ ਦਿੰਦਾ, ਜਿਹੜਾ ਸਾਡਾ ਕਿਸਾਨ ਭਾਈਚਾਰਾ, ਉਹ ਕਿਸਾਨ ਵੀਰ ਸਾਡੇ ਕਰਜ਼ਾਈ ਆ, ਉਹ ਖਰਚੇ ਘਟਾ ਦੇਣਗੇ। ਜਿਹੜਾ ਸਾਡਾ ਮਜ਼ਦੂਰ ਵੀਰ ਜਿਹਨੇ ਤੀਹ ਚਾਲੀ ਹਜ਼ਾਰ ਦਾ ਲੋਨ ਚੱਕਿਆ ਪ੍ਰਾਈਵੇਟ ਕੰਪਨੀਆਂ ਤੋਂ, ਜਿਹਦਾ ਕਦੇ ਮਾਫ ਨਹੀਂ ਹੁੰਦਾ, ਜਿਹੜਾ ਰੋਂਦਾ ਮਰ ਜਾਂਦਾ, ਚਾਰ ਸੌ ਰੁਪਏ ਦਿਹਾੜੀ 'ਚ ਘਰ ਮਸਾਂ ਚਲਾਉਂਦਾ, ਘਰ ਘੁਰ ਵਿੱਚ ਹੀ ਰਹਿ ਜਾਂਦੇ ਉਹਦੇ, ਕੰਧ ਨਹੀਂ ਕੱਢ ਸਕਦਾ, ਬਾਥਰੂਮ ਨਹੀਂ ਬਣਾ ਸਕਦਾ, ਉਹ ਚਾਰ ਸੌ ਰੁਪਏ 'ਚ ਘਰ ਹੀ ਚਲਾਉਂਦਾ। ਹੁਣ ਉਹ ਜਿਹੜਾ ਕਹਿ ਲਓ ਜਿਹੜਾ ਉਹਦਾ ਕਰਜ਼ਾ ਜਿਹੜਾ ਉੱਤੇ ਚੜ੍ਹਿਆ ਕਰ ਜਿਹੜਾ ਚਾਲੀ ਹਜ਼ਾਰ ਦਾ, ਉਹ ਆਏ ਮਹੀਨੇ ਕਿਸ਼ਤ ਕੱਢਦਾ ਸਤਾਰਾਂ ਸੌ, ਅਠਾਰਾਂ ਸੌ, ਅਠਾਰਾਂ ਸੌ ਦਸ ਰੁਪਈਏ, ਚੌਦਾਂ ਸੌ ਉਨਾਹਠ ਰੁਪਈਏ, ਇਸ ਤਰ੍ਹਾਂ ਕਿਸ਼ਤਾਂ ਕੱਢਦਾ। ਉਹ ਕਿਸ਼ਤਾਂ ਕੱਢਣ ਵਾਸਤੇ ਉਹਨੂੰ ਵਿਚਾਰੇ ਨੂੰ ਕਈ ਥਾਵਾਂ ਤੋਂ ਢਿੱਡ ਭਰਨਾ ਪੈਂਦਾ, ਇਹਨਾਂ ਦਿਨਾਂ ਦੇ ਵਿੱਚ ਬੂਟਾਂ ਤੋਂ ਸਾਰਨਾ ਪੈਂਦਾ, ਇਹਨਾਂ ਦਿਨਾਂ ਦੇ ਵਿੱਚ ਉਹਨੂੰ ਕੱਪੜਿਆਂ ਤੋਂ ਸਾਰਨਾ ਪੈਂਦਾ। ਅਗਲਾ ਕਹਿੰਦਾ ਇਹਨੂੰ ਠੰਡ ਨਹੀਂ ਲੱਗਦੀ, ਕੰਬਦਾ ਫਿਰਦਾ। ਇਹ ਅਗਲਾ ਕਹਿ ਹੀ ਦਿੰਦਾ, ਨਾਲੇ ਅਗਲਾ ਜਾਤ ਦਾ ਨਾਂ ਲੈਂਦਾ ਉਹਦੀ, ਇਹ ਤਾਂ ਕੰਬਦਾ ਫਿਰਦਾ, ਕੋਟੀ ਨਹੀਂ ਲੈ ਸਕਦਾ, ਭੈਣੇ ਇਹਨੂੰ ਕਿਹੜਾ ਠੰਡ ਲੱਗਦੀ ਆ। ਅਗਲੇ ਨੂੰ ਕੀ ਪਤਾ ਜਦੋਂ ਟੈਨਸ਼ਨਾਂ ਸੌ, ਅਗਲੇ ਨੂੰ ਠੰਡ ਕਾਹਦੀ ਲੱਗਣੀ ਹੈ। ਇਹਨਾਂ ਦਿਨਾਂ 'ਚ ਧੁੰਦਾਂ 'ਚ ਕੰਮ ਬੰਦ ਆ, ਅਗਲੇ ਨੂੰ ਟੈਨਸ਼ਨ ਹੋਈ ਪਈ ਆ, ਉਹਨੂੰ ਮੁੜਕਾ ਆਈ ਜਾਂਦਾ, ਉਹਨੂੰ ਮੁੜਕਾ ਤਾਂ ਹੋਈ ਜਾਂਦਾ ਟੈਨਸ਼ਨ ਆ। ਅਗਲਾ ਕਹਿੰਦਾ ਪਤਾ ਨਹੀਂ ਕੀ ਗਰਮ ਖਾਧਾ ਨੇ, ਖਾਧਾ ਕਾਹਦਾ, ਅੱਗੇ ਮਿੱਧ 'ਚ ਗਰਮੀ ਥੋੜ੍ਹਾ ਕੋਈ ਉਹਦੇ, ਉਹ ਚੱਕਰ ਉਹਨੂੰ ਟੈਨਸ਼ਨਾਂ ਬਹੁਤ ਆ, ਪਸੀਨਾ ਆਈ ਜਾਂਦਾ, ਉਹ ਖਰਚੇ ਘਟਾ ਦਿੰਦਾ। ਫਿਰ ਸਾਡੇ ਪੰਜਾਬ ਤੇ ਤਿੰਨ ਲੱਖ ਕਰੋੜ ਦਾ ਕਰਜ਼ਾ, ਇਹਨੇ ਖਰਚੇ ਕਿਉਂ ਨਹੀਂ ਚੜਾਏ? ਹੁਣ ਜਿਹੜਾ ਆ ਗਈ ਹਜ਼ਾਰ ਹਜ਼ਾਰ ਰੁਪਈਏ ਵਾਲੀ ਗੱਲ, ਬੜੇ ਖੁਸ਼ ਹੋ ਗਏ ਵੀ ਹਜ਼ਾਰ ਰੁਪਈਆ ਮਿਲੂਗਾ ਸਾਨੂੰ, ਵੀਹ ਹਜ਼ਾਰ ਰੁਪਈਆ ਸਾਨੂੰ ਮਿਲ ਜਾਣਾ ਜਾਂ ਸਾਨੂੰ ਐਂ ਹੋ ਜਾਣਾ। ਉਹ ਹਜ਼ਾਰ ਰੁਪਈਆ ਪਹਿਲਾਂ ਤੇ ਇਹ ਸੁਣ ਲਓ, ਜਿਹੜੇ ਬੜੇ ਲੋਕ ਆ ਜਿਨ੍ਹਾਂ ਦੇ ਘਰੇ ਲਗਭਗ ਤੇਰਾਂ ਚੌਦਾਂ ਹਜ਼ਾਰ ਰੁਪਈਆ ਮਹੀਨੇ ਦਾ ਆਉਂਦਾ, ਉਹ ਇੱਕ ਪਾਸੇ ਤਾਂ ਇੱਥੇ ਬਹਿ ਗਿਆ, ਉਹ ਧੂਣੀ ਤੇ ਬੈਠਾ ਹੈ ਬੈਠਾ ਕਹਿੰਦਾ ਯਾਰ ਬਾਰਾਂ ਹਜ਼ਾਰ ਰੁਪਈਆ ਤਨਖਾਹ ਪੂਰੀ ਨਹੀਂ ਪੈਂਦੀ, ਓਹੋ।
ਦੂਜਾ ਨਾ ਮੇਰੀ ਪੰਦਰਾਂ ਪੂਰੀ ਨਹੀਂ ਪੈਂਦੀ, ਨਾਲ ਦਾ ਨਾ ਮੇਰੀ ਪੱਚੀ ਪੂਰੀ ਨਹੀਂ ਪੈਂਦੀ। ਉਧਰੋਂ ਸਾਡੀਆਂ ਭੈਣਾਂ ਜਿਹੜੀਆਂ ਨੌਕਰੀ ਲੱਗੀਆਂ, ਉਹ ਆਂਦੀਆਂ ਵੀ ਸਾਡੀ ਤਨਖਾਹ ਵਧਣੀ ਚਾਹੀਦੀ, ਸਾਡੀ ਚਾਲੀ ਹਜ਼ਾਰ ਨਾਲ ਪੂਰੀ ਨਹੀਂ ਪੈਂਦੀ। ਜਿਹੜਾ ਕੋਈ ਅਫਸਰ ਆ ਜਿਹਦੀ ਅੱਸੀ ਹਜ਼ਾਰ ਤਨਖਾਹ, ਉਹਦਾ ਮੂੰਹ ਟੱਡਿਆ ਜਾਂਦਾ, ਉਹ ਕਹਿੰਦਾ ਵੀ ਮੇਰੀ ਤਾਂ ਤਨਖਾਹ ਨਾਲ ਪੂਰੀ ਨਹੀਂ ਪੈਂਦੀ। ਕਈ ਸਾਡੇ ਇਹੋ ਜਿਹੇ ਅਫਸਰ ਸਾਹਿਬਾਨ ਆ ਜਿਹੜੇ ਪਚਾਨਵੇਂ ਪਚਾਨਵੇਂ ਹਜ਼ਾਰ ਤਨਖਾਹ ਲੈਂਦੇ ਆ, ਤਾਂ ਵੀ ਉਹਨਾਂ ਦੀ ਪੂਰੀ ਨਹੀਂ ਪੈਂਦੀ। ਸਾਡੀਆਂ ਜਿਹੜੀਆਂ ਬੀਬੀਆਂ, ਸਾਡੀਆਂ ਭੈਣਾਂ ਜਿਹੜੀਆਂ ਨੌਕਰੀਆਂ ਨਹੀਂ ਲੱਗੀਆਂ, ਉਹ ਨਰੇਗਾ 'ਚ ਕੰਮ ਕਰਦੀਆਂ ਤੇ ਉਹਨਾਂ ਦੀ ਦਿਹਾੜੀ ਆ ਜਿਹੜੀ ਲਗਭਗ ਨਹੀਂ ਵੀ ਜਿਹੜਾ ਕਹਿ ਲਓ ਉਹਨਾਂ ਨੂੰ ਕੰਮ ਕਰਦੀਆਂ ਦਸ ਬਾਰਾਂ ਦਿਨਾਂ ਦਾ ਪੰਦਰਾਂ ਸੋਲਾਂ ਸੌ ਰੁਪਈਆ ਮਿਲ ਹੀ ਜਾਂਦਾ, ਫਿਰ ਵੀ ਉਹ ਕਹਿੰਦੀਆਂ ਸਾਡੀ ਪੂਰੀ ਨਹੀਂ ਪਈ। ਫਿਰ ਉਹ ਨਰਮੇ ਚੁਗਣਗੇ, ਨਰਮਾ ਹੋ ਗਿਆ ਚਾਲੀ ਕਿੱਲੋ, ਕਿੰਨੀ ਚੁਗਾਈ? ਸੱਤ ਰੁਪਈਏ, ਸੱਤਰ ਸੱਤਰ ਇੱਕ ਸੌ ਚਾਲੀ, ਇੱਕ ਸੌ ਚਾਲੀ ਤੇ ਇੱਕ ਸੌ ਚਾਲੀ ਤੁਸੀਂ ਲਾ ਲਓ ਕਿੰਨੇ ਬਣੇ, ਇਹ ਲਗਭਗ ਫਿਰ ਬਣ ਗਿਆ ਤਿੰਨ ਸੌ ਤੋਂ ਪਲੱਸ ਹੋ ਗਿਆ। ਉਹ ਕਹਿੰਦੇ ਪੂਰੀ ਨਹੀਂ ਪਈ। ਫਿਰ ਇੱਥੇ ਵੀ ਸਾਡੀ ਪੂਰੀ ਨਹੀਂ ਪੈਂਦੀ। ਜਿਹੜਾ ਕਹਿ ਲਓ ਸੱਤ ਸੱਤ ਰੁਪਈਏ ਚੁਗਾਈ ਹੈ, ਚਾਲੀ ਕਿੱਲੋ ਨਰਮਾ ਹੋ ਗਿਆ, ਇੱਕ ਸੌ ਚਾਲੀ ਉਹ ਬਣ ਕੇ ਤੇ ਇੱਕ ਸੌ ਚਾਲੀ ਤੁਸੀਂ ਲਾਓ, ਪਹਿਲਾਂ ਹਿਸਾਬ ਪੂਰਾ ਕਰ ਲਈਏ, ਤਿੰਨ ਸੌ ਤੋਂ ਪਲੱਸ ਹੋ ਗਿਆ। ਸਾਡੀ ਉਹਦੇ ਨਾਲ ਪੂਰੀ ਨਹੀਂ ਪਈ। ਕਰਦੇ ਕਰਾਉਂਦੇ ਕੋਈ ਚਿੱਬੜ ਤੋੜਨ ਜਾਂਦਾ ਰਿਹਾ, ਉਹਦੀ ਪੂਰੀ ਨਹੀਂ ਪਈ, ਚਾਰ ਸੌ ਦਿਹਾੜੀ ਉਹਨੂੰ ਪੈ ਗਈ। ਕੋਈ ਛੋਲੀਆ ਵੇਚ ਆਇਆ, ਬੋਲਦੇ ਨਹੀਂ ਕਿੰਨੇ ਬਣੇ, ਆਹ ਖਰਚਾ ਕੱਢ ਕੇ ਆਪਾਂ ਨੂੰ ਬਚ ਗਏ ਜੀ ਤਿੰਨ ਸੌ ਰੁਪਈਆ, ਪੂਰੀ ਨਹੀਂ ਪਈ। ਅੱਛਾ, ਹੁਣ ਹਜ਼ਾਰ ਹਜ਼ਾਰ ਰੁਪਈਏ ਦਾ ਰੌਲਾ ਕਿ ਭਗਵੰਤ ਮਾਨ ਹਜ਼ਾਰ ਰੁਪਈਆ ਨਹੀਂ ਪਾਉਂਦਾ, ਭਗਵੰਤ ਮਾਨ ਹਜ਼ਾਰ ਰੁਪਈਆ ਨਹੀਂ ਪਾਉਂਦਾ। ਇੱਥੋਂ ਉਦੋਂ ਕੀ ਇਹ ਆ ਕਿ ਜਿਹੜੇ ਸਾਡੇ ਕਹਿੰਦੇ ਕਹਾਉਂਦੇ ਲੀਡਰ ਆ, ਉਹ ਉਹਨਾਂ ਦੀਆਂ ਘਰ ਵਾਲੀਆਂ ਵੀ ਹਜ਼ਾਰ ਹਜ਼ਾਰ ਰੁਪਈਏ ਦਾ ਰੌਲਾ ਪਾਉਂਦੀਆਂ। ਪਿਛਲੀ ਵਾਰੀ ਕੈਪਟਨ ਅਮਰਿੰਦਰ ਸਿੰਘ ਦੇ ਘਰ ਵਾਲੀ ਕਵੇ ਮੇਰਾ ਹਜ਼ਾਰ ਰੁਪਈਆ ਕਿੱਥੇ ਆ, ਮੈਂ ਪੰਜਾਬ ਨੂੰ ਵੀਡੀਓ ਪਾਈ, ਮੈਂ ਆਖਿਆ ਵੀ ਕੋਈ ਆਪਦਾ ਗੂਗਲ ਪੇ ਜਾਰੀ ਨੰਬਰ ਇਹਨਾਂ ਦਾ ਵੇਖੋ ਵੀ ਕੈਪਟਨ ਅਮਰਿੰਦਰ ਸਿੰਘ ਕੇ ਬਿਨਾਂ ਖੰਡ ਚਾਹ ਤੋਂ ਬੈਠੇ ਹੋਣੇ ਆ, ਇਹਨਾਂ ਨੂੰ ਹਜ਼ਾਰ ਰੁਪਈਆ ਪਾ ਕੇ ਇਹਨਾਂ ਦੇ ਘਰੇ ਕੋਈ ਦੁੱਧ ਵਾਦ ਦਾ ਇੰਤਜ਼ਾਮ ਕਰ ਗਿਆ। ਰੱਬਾ ਉਹ ਜਾਣੇ, ਰਾਜੇ ਲੋਕ ਸੇ ਅੱਜ ਕੱਲ੍ਹ ਭੁੱਖੇ ਮਰਨ ਲੱਗ ਗਏ। ਫਿਰ ਹੋਰ ਕਈ ਬੀਬੀਆਂ ਲੱਗ ਗਈਆਂ ਵੀ ਹਜ਼ਾਰ ਰੁਪਈਆ ਕਿੱਥੇ ਆ। ਹਜ਼ਾਰ ਰੁਪਈਆ ਇੱਕ ਕਰੋੜ ਔਰਤ ਨੂੰ ਵੀ ਹਜ਼ਾਰ ਰੁਪਈਆ ਦੇਣ, ਜੇਕਰ ਮਹੀਨੇ ਦਾ ਇੱਕ ਇੱਕ ਰੁਪਈਆ ਦੇਣ ਤਾਂ ਉਹ ਕਿੰਨਾ ਬਣਦਾ? ਇੱਕ ਕਰੋੜ। ਹੁਣ ਤੁਹਾਨੂੰ ਦੇਣਾ ਹਜ਼ਾਰ ਹਜ਼ਾਰ ਰੁਪਈਆ, ਉਹ ਬਣਦਾ ਇੱਕ ਹਜ਼ਾਰ ਕਰੋੜ। ਤੇ ਜੇਕਰ ਗੱਲ ਕਰੀਏ ਬਾਰਾਂ ਮਹੀਨਿਆਂ ਦੀ ਬਣਿਆ ਬਾਰਾਂ ਹਜ਼ਾਰ ਕਰੋੜ, ਤੇ ਪੰਜਾਂ ਸਾਲਾਂ ਦਾ ਬਣਿਆ ਬਾਰ੍ਹੋਂ ਪੰਜ ਸੱਠ, ਸੱਠ ਹਜ਼ਾਰ ਕਰੋੜ ਰੁਪਈਆ ਪੰਜਾਬ ਦੇ ਸਿਰ ਕਰਜ਼ਾ ਚੜ੍ਹਨਾ। ਇਹ ਭਰਨਾ ਕਿਹਨੇ ਆ? ਤੁਸੀਂ ਭਰਨਾ, ਤੁਹਾਡੇ ਸਿਰ ਤੁਹਾਡੀਆਂ ਜੁੱਤੀਆਂ। ਇਹ ਭਗਵੰਤ ਮਾਨ ਥੋੜਾ ਭਰੂਗਾ, ਇਹ ਤਾਂ ਭੁੱਖਾ ਮਰਦਾ ਵਿਚਾਰਾ। ਇਹਨੇ ਕਮੇਡੀ ਛੱਡਤੀ ਸੀ, ਰੋਟੀ ਮਸਾਂ ਪੂਰੀ ਆਉਂਦੀ ਸੀ, ਕਰਜ਼ੇ ਤਾਂ ਚੜੇ ਤਾਂ ਵਿਚਾਰੇ ਬੈਂਕੇ ਦਿਹਾੜੇ ਬਹੁਤ ਬੁਰਾ ਹਾਲ ਸੀ ਇਹਨਾਂ ਦਾ। ਇਹ ਵਿਚਾਰਾ ਕਿੱਥੋਂ ਭਰ ਦੂਗਾ ਕਰਜ਼ਾ? ਤੁਹਾਨੂੰ ਭਰਨਾ ਪੈਣਾ। ਇਤਿਹਾਸ ਗਵਾਹ, ਜਿੰਨੀਆਂ ਸਰਕਾਰਾਂ ਆਈਆਂ ਉਹਨਾਂ ਸਰਕਾਰਾਂ ਨੇ ਇੱਕ ਰੁਪਈਆ ਵੀ ਕਰਜ਼ੇ ਦਾ ਭਰਿਆ ਨਹੀਂਗਾ, ਕਰਜ਼ੇ ਚੜਾਏ ਆ। ਤੇ ਇਸ ਕਰਕੇ ਹਜ਼ਾਰ ਰੁਪਈਆ ਹੁਣ ਤੁਸੀਂ ਦਿਹਾੜੀ ਬਣਾਓ, ਕਿੰਨੀ ਬਣੀ ਤੁਹਾਡੀ ਮਹੀਨੇ ਦਾ? ਹਜ਼ਾਰ ਤੁਹਾਨੂੰ ਤੇਤੀ ਰੁਪਏ ਇੱਕ ਦਿਨ ਦੇ ਮਿਲਨੇ ਆ ਤੇ ਸੱਠ ਰੁਪਏ ਕਿਲੋ ਦੁੱਧ ਆ, ਚੁਤਾਲੀ ਰੁਪਏ ਕਿਲੋ ਖੰਡ ਆ, ਤਿੰਨ ਸੌ ਵੀਹ ਰੁਪਏ ਕਿਲੋ ਪੱਤੀ ਆ, ਤੀਹ ਰੁਪਏ ਕਿਲੋ ਆਟਾ। ਹੁਣ ਮੈਨੂੰ ਇਹ ਦੱਸੋ, ਕੱਲਾ ਆਟਾ ਲਿਆਉਂਗੇ ਜਾਂ ਮਿਰਚਾਂ ਲਿਆਉਂਗੇ ਜਾਂ ਹਲਦੀ ਲਿਆਉਂਗੇ? ਤੇਤੀ ਰੁਪਏ ਇੱਕ ਦਿਨ ਦੇ ਦੇਣੇ ਆ। ਤੁਹਾਡੀ ਮਹੀਨੇ ਦੀ ਬਾਰਾਂ ਹਜ਼ਾਰ ਨਾਲ ਪੂਰੀ ਨਹੀਂ ਪਈ ਜਾਂਦੀ, ਤੁਹਾਡੀ ਪੰਦਰਾਂ ਹਜ਼ਾਰ ਨਾਲ ਪੂਰੀ ਨਹੀਂ ਪਈ ਜਾਂਦੀ, ਤੇ ਇੱਕ ਹਜ਼ਾਰ ਰੁਪਏ ਜਿਹੜਾ ਮਹੀਨੇ ਦਾ ਆਊਗਾ ਸਾਡੀਆਂ ਬੀਬੀਆਂ ਦੇ ਖਾਤਿਆਂ 'ਚ। ਬੰਦੇ ਅੱਜ ਕੱਲ੍ਹ ਗੱਲਾਂ ਕਰਦੇ, ਹਜ਼ਾਰ ਰੁਪਿਆ ਨਹੀਂ ਆਇਆ, ਤੇ ਤੁਹਾਡੀ ਹਜ਼ਾਰ ਰੁਪਏ ਨਾਲ ਪੂਰੀ ਪੈ ਜਾਊਗੀ? ਇਹ ਕਿੱਡੀ ਸਾਡੀ ਬੇਵਕੂਫੀ ਆ। ਉਹ ਸਾਡੇ ਸਿਰ ਤੇ ਕਰਜ਼ਾ ਚੜ੍ਹਨਾ ਕਿਉਂ ਆਪਾਂ ਮਾਰੀ ਜਾਂਦੇ ਆ? ਤੁਹਾਡੇ ਬੱਚਿਆਂ ਨੂੰ ਚਾਹੀਦੀ ਹੈ ਸਿਹਤ, ਸਿੱਖਿਆ, ਰੁਜ਼ਗਾਰ। ਤੁਸੀਂ ਇਹ ਚੀਜ਼ਾਂ ਤਾਂ ਮੰਗਦੇ ਨਹੀਂਗੇ, ਹੋਰ ਚੀਜ਼ਾਂ ਤੁਸੀਂ ਪਏ ਫਿਰਦੇ ਆ। ਇਸ ਕਰਕੇ ਮੇਰੀ ਭਰਾਵੋ ਬੇਨਤੀ ਆ, ਸਰਕਾਰ ਵੀ ਕਰਜ਼ੇ ਚੜ੍ਹਾਈ ਜਾਂਦੀ ਤੇ ਨਾਲ ਆਪਾਂ ਰਲੇ ਪਏ ਆ। ਤੇ ਜੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਦਾ ਸਮਾਂ ਚੰਗਾ ਲਿਆਉਣਾ ਤੇ ਸਰਕਾਰ ਨੂੰ ਰੌਲਾ ਪਾ ਕੇ ਬਿਜਲੀ ਬਿੱਲ ਨਾ ਤਾਂ ਐਸਸੀ, ਨਾ ਬੀਸੀ, ਨਾ ਜਨਰਲ, ਨਾ ਹਿੰਦੂ, ਨਾ ਸਿੱਖ, ਨਾ ਹਿੰਦੂ, ਮੁਸਲਮ, ਸਿੱਖ, ਈਸਾਈ, ਕੋਈ ਮਤਲਬ ਨਹੀਂ ਇਹਨਾਂ। ਇੱਕ ਪੰਜ ਸੌ ਰੁਪਈਆ ਮਹੀਨੇ ਦਾ ਹੋਣਾ ਚਾਹੀਦਾ ਤੇ ਜਿਹਦੇ ਨਾਲ ਲਗਭਗ ਢਾਈ ਸੌ ਕਰੋੜ ਰੁਪਈਆ ਮਹੀਨੇ ਦਾ ਬਿਜਲੀ ਜਿਹੜਾ ਕਹਿ ਲਓ ਮਹਿਕਮੇ ਨੂੰ ਜਾਇਆ ਕਰੂਗਾ, ਜਿਹਦੇ ਵਿੱਚ ਸਾਡੇ ਬੱਚੇ ਮੁਲਾਜ਼ਮ ਰੱਖੇ ਜਾਣਗੇ ਤੇ ਸਾਡੇ ਬੱਚਿਆਂ ਜਿਹੜਾ ਕਹਿ ਲਓ ਫਾਇਦਾ ਹੋਣਾ ਇਹਦੇ ਵਿੱਚ। ਹੁਣ ਇੱਥੇ ਆਪਾਂ ਫ੍ਰੀ ਦੀਆਂ ਚੀਜ਼ਾਂ ਨੂੰ ਪੈਂਦੇ ਆ, ਉਹ ਭਗਵੰਤ ਮਾਨ ਨੇ ਪੱਲੋਂ ਨਹੀਂ ਦੇਣੀਆਂ। ਜਿਹੜੇ ਬਾਨਵੇਂ ਐਮਐਲਏ ਬਣੇ ਆ, ਜਿਹੜੇ ਸਰਕਾਰ ਚਲਾਈ ਜਾਂਦੇ ਆ, ਨਾ ਤਾਂ ਇਹਨਾਂ ਨੇ ਭਰਨਾ, ਨਾ ਇਹਨਾਂ ਦੇ ਘਰ ਦੇ ਜੀਆਂ ਨੇ ਭਰਨਾ। ਇਹਨਾਂ ਦੀ ਤਾਂ ਚੌਧਰ ਚੱਲਦੀ ਆ, ਚੌਧਰ ਪੂਰੀ ਚੱਲਦੀ ਆ। ਜਿੰਨੇ ਸਾਰੀ ਜ਼ਿੰਦਗੀ ਤੁਸੀਂ ਵੇਖਣੇ ਨਹੀਂਗੇ, ਓਨੇ ਇਹਨਾਂ ਨੇ ਬਣਾ ਲੈਣੇ ਆ। ਤੇ ਤੁਸੀਂ ਇਹਨਾਂ ਤੇ ਕੋਈ ਆਪਦੀਆਂ ਭਾਈ ਉਹ ਆਪਦੀਆਂ ਬਾਹਲੀਆਂ ਤੁਸੀਂ ਆਪਦੇ ਅਰਮਾਨ ਨਾ ਸਿੱਟੋ ਇਹਨਾਂ ਤੇ ਵੀ ਇਹ ਤੁਹਾਡਾ ਕੋਈ ਸਵਾਰਨਗੇ। ਜੇ ਹੁਣ ਤੁਸੀਂ ਇਹ ਚੀਜ਼ ਨੋਟ ਕਰਨੀ ਆ ਕਿ ਭਾਈ ਜੇ ਆਪਦੇ ਬੱਚਿਆਂ ਨੂੰ ਚੰਗਾ ਬਣਾਉਣਾ, ਸਿਹਤ, ਸਿੱਖਿਆ, ਰੁਜ਼ਗਾਰ ਫ੍ਰੀ ਮੰਗੋ, ਹੋਰ ਚੀਜ਼ਾਂ ਫ੍ਰੀ ਨਾ ਮੰਗੋ। ਤੇ ਜੇਕਰ ਮੇਰੀਆਂ ਗੱਲਾਂ ਵੈਸੇ ਕੋਈ ਗਲਤ ਨਹੀਂ ਕਹੀਆਂ ਮੈਂ, ਫਿਰ ਵੀ ਕਈਆਂ ਨੂੰ ਗਲਤ ਲੱਗਣਗੀਆਂ, ਉਹਦੇ ਵਾਸਤੇ ਮਾਫੀ ਚਾਹੁੰਦਾ। ਹਜ਼ਾਰ ਰੁਪਈਆ ਮਹੀਨੇ ਦੇ ਵਿੱਚ ਜ਼ਿੰਦਗੀ ਨਾ ਖਰਾਬ ਕਰਵਾਓ ਆਪਦੀ ਤੇ ਆਪਦੇ ਬੱਚਿਆਂ ਦਾ ਭਵਿੱਖ ਨਾ ਖਰਾਬ ਕਰਾਓ। ਚੁੱਪ ਕਰਕੇ ਸਿਹਤ, ਸਿੱਖਿਆ, ਰੁਜ਼ਗਾਰ ਫ੍ਰੀ ਕਰਵਾਓ, ਸਰਕਾਰ ਅੱਗੇ ਰੌਲਾ ਪਾਓ। ਭਗਵੰਤ ਮਾਨ ਦਿਨੋਂ ਦਿਨ ਕਰਜ਼ਾ ਚੜ੍ਹਾਈ ਜਾਂਦਾ, ਉਲਟਾ ਵਿੰਗਾ ਜਿਹਾ ਮੂੰਹ ਕਰ ਕਹੂਗਾ ਮੈਨੂੰ ਵਿਰਾਸਤ 'ਚ ਮਿਲਿਆ ਏ, ਮੈਂ ਕਿਵੇਂ ਲਾਵਾਂ? ਤੇ ਲਾਹੁਣਾ ਪੈਣਾ। ਤੂੰ ਚੜ੍ਹਾਈ ਜਾਂਦਾ ਉਲਟਾ ਕਰਜ਼ਾ, ਤੂੰ ਲਾ ਬਿੱਲ, ਤੈਨੂੰ ਕਾਹਦੇ ਵਾਸਤੇ ਬਣਾਇਆ? ਲੋਕਾਂ ਨੇ ਉਂਝ ਵੀ ਜਾਨ ਕੱਢੀ ਜਾਂਦਾ, ਮਾੜੀ ਮੋਟੀ ਇੱਧਰੋਂ ਕੱਢ ਲਾ। ਲੋਕਾਂ ਨੂੰ ਰੁਜ਼ਗਾਰ ਦੇ ਤੇ ਟੈਕਸ ਲੈ। ਜੇ ਬਾਹਰਲੀਆਂ ਕੰਟਰੀਆਂ ਦੀ ਗੱਲ ਕਰੀਏ, ਉਹ ਲੋਕਾਂ ਨੂੰ ਰੁਜ਼ਗਾਰ ਦਿੰਦੇ ਤੇ ਟੈਕਸ ਲੈਂਦੇ ਆ। ਤੁਸੀਂ ਕੀ ਕਰਦੇ ਆ? ਟੈਕਸ ਵੀ ਫੁੱਲ ਲੈਂਦੇ ਆ, ਰੁਜ਼ਗਾਰ ਵੀ ਨਹੀਂ ਦਿੰਦੇ। ਅਗਲੇ ਨੂੰ ਫ੍ਰੀ ਕਹਿ ਕੇ ਕਹਿੰਦੇ ਵੀ ਆਹ ਤੁਹਾਨੂੰ ਦਿੱਤਾ, ਅਗਲਾ ਖੁਸ਼ ਹੋ ਜਾਂਦਾ। ਇਸ ਕਰਕੇ ਫ੍ਰੀ ਦੇ ਲਾਲਚ ਚੋਂ ਬਾਹਰ ਕੱਢੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।